ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦੁਆਰਾ ਜਿਹੜੇ 52 ਰਾਜਿਆਂ ਨੂੰ ਗਵਾਲੀਅਰ ਦੀ ਕੈਦ ਦੇ ਵਿੱਚੋਂ ਰਿਹਾ ਕਰਵਾਇਆ ਗਿਆ ਸੀ, ਆਪਾਂ ਉਹਨਾਂ 52 ਰਾਜਿਆਂ ਦੇ ਨਾਮ ਤੇ ਕਿਹੜੀ ਰਿਆਸਤ ਦੇ ਉਹ ਮਾਲਕ ਸੀਗੇ ਇਹ ਦੱਸਾਂਗੇ, ਕਿਉਂਕਿ ਹਰ ਸਾਲ ਅਸੀਂ ਬੰਦੀ ਛੋੜ ਦਿਵਸ ਤੇ ਇਤਿਹਾਸ ਸੁਣਦੇ ਹਾਂ, ਪਰ ਕਿਸੇ ਨੇ ਵੀ ਅੱਜ ਤੱਕ ਇਹ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਉਹ ਰਾਜੇ ਕਿਹੜੇ ਸੀਗੇ, ਨਾਮ ਕੀ ਸੀ ਉਹਨਾਂ ਦੇ ਜਾਂ ਕਿਹੜੀ ਰਿਆਸਤ ਦੇ ਨਾਲ ਉਹ ਸੰਬੰਧ ਰੱਖਦੇ ਸੀ ਜਿਨ੍ਹਾਂ ਨੂੰ ਗੁਰੂ ਜੀ ਨੇ ਰਿਹਾ ਕਰਵਾਇਆ ਸੀ। ਤੇ ਇਹ ਸਾਰਾ ਜਿਹੜਾ ਡਾਟਾ ਅਸੀਂ ਆਪਣੇ ਕੋਲੋਂ ਨਹੀਂ ਦੱਸ ਰਹੇ, ਇਹ ਸਾਰਾ ਡਾਟਾ ਅਸੀਂ ਪੰਜਾਬ ਟਾਈਮਜ਼ ਅਖਬਾਰ ਦੇ ਵਿੱਚ ਨਵੰਬਰ 2024 ਦੇ ਵਿੱਚ ਇੱਕ ਆਰਟੀਕਲ ਛਪਿਆ ਸੀ, ਉਸ ਤੋਂ ਹੀ ਇਹ ਸਾਰਾ ਡਾਟਾ ਅਸੀਂ ਕਲੈਕਟ ਕੀਤਾ ਗਾ। ਡਾਕਟਰ ਜਸਵੀਰ ਸਿੰਘ ਸਰਨਾ, ਜਿਹੜੇ ਕਿ ਪ੍ਰਸਿੱਧ ਆਥਰ, ਰਾਈਟਰ ਤੇ ਪੋਇਟ ਨੇਗੇ, ਜਿਹੜੇ ਸਿੱਖ ਇਤਿਹਾਸ ਦੇ ਉੱਪਰ ਵੀ ਕਿਤਾਬਾਂ ਲਿਖਦੇ ਨੇ। 70 ਦੇ ਕਰੀਬ ਇਹਨਾਂ ਦੇ ਵੱਲੋਂ ਕਿਤਾਬਾਂ ਲਿਖੀਆਂ ਜਾ ਚੁੱਕੀਆਂ ਨੇ ਤੇ 350 ਦੇ ਕਰੀਬ ਇਹਨਾਂ ਦੇ ਆਰਟੀਕਲ ਛਪ ਚੁੱਕੇ ਨੇ। ਜੰਮੂ ਕਸ਼ਮੀਰ ਐਗਰੀਕਲਚਰ ਡਿਪਾਰਟਮੈਂਟ ਦੇ ਵਿੱਚ ਰਿਟਾਇਰ ਹੋ ਚੁੱਕੇ ਅਫਸਰ ਨੇਗੇ ਤੇ ਇਹਨਾਂ ਦੇ ਯਤਨਾਂ ਸਦਕਾ ਹੀ ਸਾਨੂੰ ਇਹਨਾਂ 52 ਰਾਜਿਆਂ ਦੇ ਨਾਮ ਪਤਾ ਲੱਗ ਸਕੇ ਨੇ। ਤੇ ਅੱਜ ਇਸ ਵੀਡੀਓ ਦੇ ਵਿੱਚ ਅਸੀਂ ਉਹੀ ਨਾਂ ਤੁਹਾਡੇ ਨਾਲ ਸਾਂਝੇ ਕਰਨ ਲੱਗੇ ਹਾਂ। ਅਖੀਰ ਤੱਕ ਸਾਰੇ ਰਾਜਿਆਂ ਦੇ ਨਾਮ ਜ਼ਰੂਰ ਸੁਣਨਾ ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਅੱਗੇ ਵੀ ਸ਼ੇਅਰ ਕਰ ਦੇਣਾ ਤਾਂ ਕਿ ਹੋਰ ਸੰਗਤਾਂ ਵੀ ਇਹਨਾਂ 52 ਰਾਜਿਆਂ ਦੇ ਨਾਮ ਜਾਣ ਸਕਣ, ਕਿਹੜੀ ਰਿਆਸਤ ਦੇ ਉਹ ਮਾਲਕ ਸੀ ਇਹਦੇ ਬਾਰੇ ਵੀ ਜਾਣ ਸਕਣ। ਰਿਆਸਤ ਦੇ ਨਾਲ ਨਾਲ ਹੀ ਅਸੀਂ ਰਾਜੇ ਦਾ ਨਾਮ ਵੀ ਬੋਲਾਂਗੇ। ਪਹਿਲਾ ਰਾਜਾ ਰਾਜਾ ਧਰਮਚੰਦ, ਨਰਮਦਾ ਰਿਆਸਤ ਦੇ ਮਾਲਕ। ਬਿਕਰਮਜੀਤ ਸਿੰਘ, ਮੇਵਾੜ ਰਿਆਸਤ ਦਾ ਰਾਜਾ, 1531 ਈਸਵੀ ਦੇ ਵਿੱਚ ਇਸ ਰਾਜੇ ਦੀ ਮੌਤ ਹੋ ਜਾਂਦੀ ਆ। ਰਾਜਾ ਜੈ ਸਿੰਘ, ਮਾਰਵਾੜ ਰਿਆਸਤ ਦਾ ਰਾਜਾ, 1619 ਤੋਂ 1678 ਈਸਵੀ ਤੱਕ ਸ਼ਾਸਨਕਾਲ। ਰਾਜਾ ਗੱਜ ਸਿੰਘ, 1619 ਤੋਂ 1638 ਈਸਵੀ ਤੱਕ ਸ਼ਾਸਨਕਾਲ ਰਿਹਾ। ਰਾਜਾ ਰਾਏ ਸਿੰਘ, ਬੀਕਾਨੇਰ ਰਿਆਸਤ ਤੇ 1571 ਤੋਂ 1612 ਈਸਵੀ ਤੱਕ ਸ਼ਾਸਨਕਾਲ। ਰਾਜਾ ਕਰਨ ਸਿੰਘ, ਬੀਕਾਨੇਰ ਰਿਆਸਤ, 1631 ਤੋਂ 1669 ਈਸਵੀ ਤੱਕ ਸ਼ਾਸਨਕਾਲ। ਅਗਲਾ ਰਾਜਾ ਹੈਗਾ ਰਾਜਾ ਸੂਰਜਮਲ, ਭਰਤਪੁਰ ਰਿਆਸਤ ਤੇ 1763 ਈਸਵੀ ਦੇ ਵਿੱਚ ਇਸ ਰਾਜੇ ਦੀ ਮੌਤ ਹੋ ਜਾਂਦੀ ਆ। ਬੀਕਾਨੇਰ ਦਾ ਰਾਜਾ ਰਾਜਾ ਅਨੂਪ ਸਿੰਘ, ਬੀਕਾਨੇਰ ਜਿਹੜਾ ਕਿ ਰਾਜਸਥਾਨ ਦੇ ਵਿੱਚ ਮੌਜੂਦ ਆ। ਮਾਰਵਾੜੀ ਰਾਜਾ ਰਾਜਾ ਜਸਵੰਤ ਸਿੰਘ, ਜੋਧਪੁਰ ਰਿਆਸਤ, 1678 ਤੱਕ ਇਸ ਦਾ ਸ਼ਾਸਨਕਾਲ ਰਹਿੰਦਾ। ਰਾਜਾ ਉਦੈਭਾਨ, ਧੌਲਪੁਰ ਰਿਆਸਤ ਦਾ ਆਖਰੀ ਰਾਜਾ। ਜਦੋਂ ਭਾਰਤ ਦੇ ਵਿੱਚ ਵੱਖ-ਵੱਖ ਰਿਆਸਤਾਂ ਦੇ ਰਾਜ ਸਥਾਪਿਤ ਹੋਣੇ ਸ਼ੁਰੂ ਹੋ ਗਏ ਸੀ ਤਾਂ ਧੌਲਪੁਰ ਰਿਆਸਤ ਦਾ ਆਖਰੀ ਰਾਜਾ ਹੋਇਆ ਇਹ। ਰਾਜਾ ਛਤਰਸਾਲ, ਰਿਆਸਤ ਬੁੰਦੇਲਖੰਡ, 1731 ਤੱਕ ਸ਼ਾਸਨਕਾਲ। ਰਾਜਾ ਇੰਦਰਮਨ, ਓਰਛਾ ਰਿਆਸਤ ਦਾ ਰਾਜਾ, 1688 ਤੱਕ ਸ਼ਾਸਨਕਾਲ। ਰਾਜਾ ਪ੍ਰਤਾਪ ਸਿੰਘ, ਇਦਰ ਰਿਆਸਤ ਦਾ ਰਾਜਾ ਸੀ। ਰਾਜਾ ਭੀਮ ਚੰਦ, ਕਿਸ਼ਨਗੜ੍ਹ ਰਿਆਸਤ ਦਾ ਰਾਜਾ ਸੀ, 1706 ਤੋਂ ਲੈ ਕੇ 1748 ਤੱਕ ਸ਼ਾਸਨ ਕੀਤਾ। ਕਿਸ਼ਨਗੜ੍ਹ ਰਿਆਸਤ ਦਾ ਰਾਜਾ ਰਾਜਾ ਕੇਸਰ ਸਿੰਘ।
ਰਾਜਾ ਸ਼ਿਆਮ ਸਿੰਘ ਰਾਜਸਥਾਨ ਦੇ ਵਿੱਚ ਮੇਵਾੜ ਰਿਆਸਤ ਦਾ ਇੱਕ ਪ੍ਰਭਾਵਸ਼ਾਲੀ ਰਾਜਾ ਰਿਹਾ। 17ਵਾਂ ਰਾਜਾ ਹੈਗਾ ਰਾਜਾ ਸੁਜੈਨ ਸਿੰਘ, ਜਿਹੜਾ ਕਿ ਜੋਧਪੁਰ ਰਿਆਸਤ ਦਾ ਰਾਜਾ ਸੀ। ਅਗਲਾ ਰਾਜਾ ਹੈਗਾ ਰਾਜਾ ਦੁਰਜਨਸ਼ਾਲ, ਇਦਰ ਦਾ ਰਾਜਾ ਸੀ ਇਹ, ਇਦਰ ਰਿਆਸਤ ਸੀ ਇਸ ਰਾਜੇ ਦੀ। 1739 ਈਸਵੀ ਦੇ ਵਿੱਚ ਇਸ ਦੀ ਮੌਤ ਹੋ ਜਾਂਦੀ ਆ। 1739 ਤੱਕ ਇਸ ਦਾ ਸ਼ਾਸਨਕਾਲ। ਅਗਲਾ ਰਾਜਾ ਹੈਗਾ 18ਵੀਂ ਸਦੀ ਦਾ ਬਹੁਤ ਹੀ ਪ੍ਰਭਾਵਸ਼ਾਲੀ ਰਾਜਾ, ਰਾਜਾ ਪ੍ਰਿਥਵੀ ਸਿੰਘ, ਤੇ ਕਿਸ਼ਨਗੜ੍ਹ ਰਿਆਸਤ ਦਾ ਇਹ ਮਾਲਕ ਸੀ। ਅਗਲਾ ਰਾਜਾ ਸੀਗਾ ਰਾਜਾ ਰਾਜ ਸਿੰਘ, ਜਿਹੜਾ ਕਿ ਬੂੰਦੀ ਰਿਆਸਤ ਦਾ ਰਾਜਾ ਸੀ। 1882 ਈਸਵੀ ਤੋਂ 1907 ਈਸਵੀ ਤੱਕ ਇਸ ਰਾਜੇ ਦਾ ਸ਼ਾਸਨਕਾਲ ਰਿਹਾ। ਅਗਲਾ ਰਾਜਾ ਹੈਗਾ ਰਾਜਾ ਬੁੱਧ ਸਿੰਘ, ਇਹ ਵੀ ਬੂੰਦੀ ਰਿਆਸਤ ਦਾ ਹੀ ਰਾਜਾ ਸੀ। ਅਗਲਾ ਰਾਜਾ ਹੈਗਾ ਰਾਜਾ ਚੁਰਾਮਨੀ, ਜਿਹੜਾ ਕਿ ਰੇਵਾ ਜਾਂ ਰੀਵਾ ਰਿਆਸਤ ਦਾ ਰਾਜਾ ਸੀ। ਅਗਲਾ ਰਾਜਾ ਹੈਗਾ ਰਾਜਾ ਸ਼ਿਵ ਸਿੰਘ, ਗਵਾਲੀਅਰ ਰਿਆਸਤ ਦਾ ਮਾਲਕ ਸੀ। ਰਾਜਾ ਧਰਮ ਸਿੰਘ ਸਿਰਮੌਰ ਰਿਆਸਤ ਦਾ ਰਾਜਾ ਸੀ। 18ਵੀਂ ਸਦੀ ਦੇ ਵਿੱਚ ਇਸ ਦਾ ਬਹੁਤ ਜ਼ਿਆਦਾ ਪ੍ਰਭਾਵ ਸੀ। ਰਾਜਾ ਫਤਿਹ ਸਿੰਘ, ਇਹ ਵੀ ਸਿਰਮੌਰ ਰਿਆਸਤ ਦਾ ਹੀ 18ਵੀਂ ਸਦੀ ਦਾ ਰਾਜਾ ਸੀ।
ਅਗਲਾ ਰਾਜਾ ਹੈਗਾ ਰਾਜਾ ਜੈ ਸਿੰਘ, ਜਿਸ ਨੇ ਜੈਪੁਰ ਸ਼ਹਿਰ ਦੀ ਸਥਾਪਨਾ ਕੀਤੀ, ਜੈਪੁਰ ਰਿਆਸਤ ਦਾ ਮਾਲਕ ਸੀ ਤੇ 1743 ਤੱਕ ਰਾਜ ਕੀਤਾ। ਨੈਕਸਟ ਹੈਗਾ ਰਾਜਾ ਰਾਮ ਸਿੰਘ, ਇਹ ਵੀ ਜੈਪੁਰ ਰਿਆਸਤ ਦਾ ਰਾਜਾ ਸੀ ਤੇ 17ਵੀਂ ਸਦੀ ਦਾ ਬਹੁਤ ਹੀ ਪ੍ਰਸਿੱਧ ਰਾਜਾ ਸੀ। ਅਗਲਾ ਹੈਗਾ ਰਾਜਾ ਕਿਰਤ ਸਿੰਘ, ਇਹ ਚੰਬਾ ਰਿਆਸਤ ਦਾ ਰਾਜਾ ਸੀ।
29 ਨੰਬਰ ਤੇ ਹੈਗਾ ਕਹਿਲੂਰ ਦਾ ਰਾਜਾ, ਰਾਜਾ ਅਜਮੇਰ ਸਿੰਘ। ਰਾਜਾ ਗੋਪਾਲ ਸਿੰਘ ਨੂਰਪੁਰ ਰਿਆਸਤ ਦਾ ਮਾਲਕ ਸੀ। ਇਸ ਨੇ ਆਰਕੀਟੈਕਚਰ ਤੇ ਕਲਾ ਦੇ ਵਿਕਾਸ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਰਾਜਾ ਰਘੂਨਾਥ ਸਿੰਘ, ਰਿਆਸਤ ਸੀਗੀ ਜੈਸਲਮੇਰ। 32 ਨੰਬਰ ਤੇ ਰਾਜਾ ਸਵਾਈ ਸਿੰਘ ਜੋਧਪੁਰ ਰਿਆਸਤ ਦਾ ਮਾਲਕ ਸੀ। ਰਾਜਾ ਉਮੈਦ ਸਿੰਘ, ਇਹ ਵੀ ਜੋਧਪੁਰ ਰਿਆਸਤ ਦਾ ਹੀ ਰਾਜਾ ਸੀ। ਰਾਜਾ ਅਵੇ ਸਿੰਘ, ਇਹ ਵੀ ਜੋਧਪੁਰ ਰਿਆਸਤ ਦਾ ਹੀ ਰਾਜਾ ਸੀ। 1740 ਈਸਵੀ ਦੇ ਵਿੱਚ ਇਸ ਰਾਜੇ ਦੀ ਮੌਤ ਹੋਈ ਸੀ। ਰਾਜਾ ਬਹਾਦਰ ਸਿੰਘ, ਇਹ ਵੀ ਜੋਧਪੁਰ ਰਿਆਸਤ ਦਾ ਹੀ ਰਾਜਾ ਸੀ। ਅਗਲਾ ਰਾਜਾ ਹੈਗਾ ਰਾਜਾ ਆਨੰਦ ਸਿੰਘ, ਇਹ ਝਾਲਾਵਾੜ ਰਿਆਸਤ ਦਾ ਮਾਲਕ ਸੀ। ਅਗਲਾ ਰਾਜਾ ਰਾਜਾ ਜੋਰਾਵਰ ਸਿੰਘ, ਇਹ ਵੀ ਝਾਲਾਵਾੜ ਰਿਆਸਤ ਦਾ ਹੀ ਮਾਲਕ ਸੀ। ਅਗਲਾ ਰਾਜਾ ਹੈਗਾ ਰਾਜਾ ਪ੍ਰਤਾਪ ਸਿੰਘ, ਇਹ ਅਲਵਰ ਰਿਆਸਤ ਦਾ ਰਾਜਾ ਸੀ। ਰਾਜਾ ਬਖਤਾਵਰ ਸਿੰਘ ਅਲਵਰ ਰਿਆਸਤ ਦਾ ਰਾਜਾ ਸੀ। 18ਵੀਂ ਸਦੀ ਦੇ ਵਿੱਚ ਇਹ ਰਾਜੇ ਦਾ ਸ਼ਾਸਨਕਾਲ ਰਿਹਾ। ਅਗਲਾ ਰਾਜਾ ਹੈਗਾ ਰਾਜਾ ਬਿਨੇ ਸਿੰਘ, ਇਹ ਵੀ ਅਲਵਰ ਰਿਆਸਤ ਦਾ ਹੀ ਰਾਜਾ ਸੀ। ਇਸਨੇ ਸਿੱਖਿਆ ਦੇ ਬੁਨਿਆਦੀ ਢਾਂਚੇ ਦੀ ਸ਼ੁਰੂਆਤ ਕੀਤੀ ਸੀ। ਉਦੈਪੁਰ ਦਾ ਰਾਜਾ ਸ਼ਿਵ ਸਿੰਘ, ਉਦੈਪੁਰ ਰਿਆਸਤ ਸੀ ਇਸ ਰਾਜੇ ਦੀ। ਰਾਜਾ ਅਰਜਨ ਸਿੰਘ, ਇਹਦੀ ਰਿਆਸਤ ਸੀਗੀ ਉਦਲਪੁਰ। ਰਾਜਾ ਰਾਜ ਸਿੰਘ ਉਦੈਪੁਰ ਰਿਆਸਤ ਦਾ ਮਾਲਕ ਸੀ। ਅਗਲਾ ਰਾਜਾ ਸੀਗਾ ਰਾਜਾ ਜੈ ਸਿੰਘ, ਇਹ ਕੋਟਾ ਰਿਆਸਤ ਦਾ ਮਾਲਕ ਸੀ। ਅਗਲਾ ਰਾਜਾ ਸੀਗਾ ਰਾਜਾ ਭੀਮ ਸਿੰਘ, ਇਹ ਵੀ ਕੋਟਾ ਰਿਆਸਤ ਦਾ ਹੀ ਰਾਜਾ ਸੀ। 1707 ਤੋਂ 1756 ਈਸਵੀ ਤੱਕ ਇਸ ਦਾ ਸ਼ਾਸਨਕਾਲ ਰਿਹਾ। ਤੇ ਰਾਜਾ ਸੀਗਾ ਰਾਜਾ ਜਗਤ ਸਿੰਘ, ਇਹ ਵੀ ਕੋਟਾ ਰਿਆਸਤ ਦਾ ਹੀ ਰਾਜਾ ਸੀ। ਅਗਲਾ ਰਾਜਾ ਸੀਗਾ ਰਾਜਾ ਰਾਜ ਸਿੰਘ, ਬਾਂਸਵਾੜ ਰਿਆਸਤ ਦਾ ਮਾਲਕ ਸੀ। ਤੇ ਰਾਜਾ ਲਾਲ ਸਿੰਘ, ਇਹ ਵੀ ਬਾਂਸਵਾੜਾ ਰਿਆਸਤ ਦਾ ਹੀ ਮਾਲਕ ਸੀ। 49 ਨੰਬਰ ਤੇ ਰਾਜਾ ਪ੍ਰਿਥਵੀ ਸਿੰਘ, ਇਹ ਸ਼ਾਹਪੁਰਾ ਰਿਆਸਤ ਦਾ ਰਾਜਾ ਸੀ। 50 ਨੰਬਰ ਤੇ ਹੈਗਾ ਰਾਜਾ ਨਰੈਣ ਸਿੰਘ, ਇਹ ਵੀ ਸ਼ਾਹਪੁਰ ਰਿਆਸਤ ਦਾ ਹੀ ਰਾਜਾ ਸੀ। 51 ਨੰਬਰ ਤੇ ਹੈਗਾ ਰਾਜਾ ਉਦਲ ਸਿੰਘ, ਜਿਹੜਾ ਕਿ ਜੋਧਪੁਰ ਰਿਆਸਤ ਦਾ ਰਾਜਾ ਸੀ।
ਤੇ 52 ਨੰਬਰ ਤੇ ਆਉਂਦਾ ਰਾਜਾ ਸੰਗਰਾਮ ਸਿੰਘ, ਜਿਹੜਾ ਕਿ ਮੇਵਾੜ ਰਿਆਸਤ ਦਾ ਰਾਜਾ ਸੀ। 1509 ਈਸਵੀ ਤੋਂ ਲੈ ਕੇ 1528 ਈਸਵੀ ਤੱਕ ਇਸ ਰਾਜੇ ਦਾ ਸ਼ਾਸਨਕਾਲ ਰਿਹਾ। ਇਹਨਾਂ ਰਾਜਿਆਂ ਨੂੰ ਜਹਾਂਗੀਰ ਦੇ ਵੱਲੋਂ ਗਵਾਲੀਅਰ ਦੀ ਜੇਲ੍ਹ ਦੇ ਵਿੱਚ ਇੱਕ ਇਹੋ ਜਿਹਾ ਕਿਲ੍ਹਾ ਸੀ, ਜਿਹੜੀ ਇੱਕ ਜੇਲ੍ਹ ਸੀਗੀ ਜਿੱਥੇ ਸ਼ਾਹੀ ਕੈਦੀਆਂ ਨੂੰ ਰੱਖਿਆ ਜਾਂਦਾ ਸੀ। ਭਾਵ ਕਿ ਇਹ ਰਾਜੇ ਰਿਆਸਤਾਂ ਦੇ ਨਾਲ ਸੰਬੰਧਿਤ ਸੀਗੇ ਤੇ ਸ਼ਾਹੀ ਘਰਾਣਿਆਂ ਦੇ ਨਾਲ ਸੰਬੰਧ ਰੱਖਦੇ ਸੀ, ਇਸ ਕਰਕੇ ਹੀ ਇਹਨਾਂ ਨੂੰ ਇੱਕ ਵੱਖਰੇ ਕਿਲ੍ਹੇ ਦੇ ਵਿੱਚ ਰੱਖਿਆ ਗਿਆ ਸੀਗਾ। ਤੇ 52 ਉੱਥੇ ਪੋਲ ਬਣਾਏ ਗਏ ਸੀ, ਇੱਕ ਥੰਮ ਜਿਹਨੂੰ ਕਹਿ ਦਿੰਦੇ ਆਪਾਂ, ਤੇ ਉਹਨਾਂ ਦੇ ਨਾਲ ਬੇੜੀਆਂ ਬੰਨੀਆਂ ਹੋਈਆਂ ਸੀ, ਉਹਨਾਂ ਦੇ ਨਾਲ ਸੰਗਲ ਬੰਨੇ ਹੋਏ ਸੀ। ਉਹਨਾਂ ਸੰਗਲਾਂ ਦੇ ਨਾਲ ਜਾਂ ਉਹਨਾਂ ਬੇੜੀਆਂ ਦੇ ਨਾਲ ਹੀ ਇਹਨਾਂ ਰਾਜਿਆਂ ਨੂੰ ਜਕੜਿਆ ਹੋਇਆ ਸੀ ਤੇ ਜ਼ਿੰਦਗੀ ਤੋਂ ਬਿਲਕੁਲ ਨਿਰਾਸ਼ ਹੋ ਚੁੱਕੇ ਸੀ ਤੇ ਆਪਣੀ ਮੌਤ ਨੂੰ ਉਡੀਕ ਰਹੇ ਸੀ। ਪਰ ਜਦੋਂ ਛੇਵੇਂ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਜਾਂਦੇ ਨੇ ਜਹਾਂਗੀਰ ਦੇ ਕਹਿਣ ਤੇ 41 ਦਿਨਾਂ ਦੇ ਲਈ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਜਹਾਂਗੀਰ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਸੀ। ਛੇਵੇਂ ਪਾਤਸ਼ਾਹ ਜਦੋਂ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ 41 ਦਿਨਾਂ ਦੇ ਲਈ ਜਾਂਦੇ ਨੇਗੇ ਤਾਂ ਕਿ ਜਹਾਂਗੀਰ ਦੀ ਤਬੀਅਤ ਠੀਕ ਹੋ ਸਕੇ, ਤੇ ਉੱਥੇ ਦਿਨ ਰਾਤ ਉਹ ਪਰਮਾਤਮਾ ਦਾ ਨਾਮ ਲੈਂਦੇ ਨੇ, ਸਿਮਰਨ ਕਰਦੇ ਨੇਗੇ, ਭਗਤੀ ਕਰਦੇ ਨੇ। ਤਾਂ ਫਿਰ ਗੁਰੂ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਜਦੋਂ ਇਹ 52 ਰਾਜੇ ਆਉਂਦੇ ਨੇ ਤਾਂ ਉਹਨਾਂ ਦੇ ਵਿੱਚ ਜ਼ਿੰਦਗੀ ਜਿਉਣ ਦੀ ਇੱਕ ਨਵੀਂ ਆਸ ਪੈਦਾ ਹੁੰਦੀ ਆ। ਤੇ ਜਦੋਂ ਜਹਾਂਗੀਰ ਦੇ ਵੱਲੋਂ ਛੇਵੇਂ ਪਾਤਸ਼ਾਹ ਨੂੰ ਰਿਹਾਈ ਦਿੱਤੀ ਜਾਂਦੀ ਆ ਤਾਂ ਗੁਰੂ ਜੀ ਮਨਾ ਕਰ ਦਿੰਦੇ ਨੇ ਗਵਾਲੀਅਰ ਦੀ ਜੇਲ੍ਹ ਚੋਂ ਬਾਹਰ ਆਉਣ ਤੋਂ, ਕਿਉਂਕਿ ਉਹ ਆਪਣੇ ਨਾਲ ਇਹਨਾਂ 52 ਰਾਜਿਆਂ ਨੂੰ ਵੀ ਰਿਹਾ ਕਰਨਾ ਚਾਹੁੰਦੇ ਸੀਗੇ। ਜਦੋਂ ਰਾਜਿਆਂ ਨੂੰ ਪਤਾ ਲੱਗਦਾ ਕਿ ਗੁਰੂ ਜੀ ਦੀ ਰਿਹਾਈ ਹੋਣ ਵਾਲੀ ਆ ਤਾਂ ਰੋਣ ਲੱਗ ਜਾਂਦੇ ਨੇ, ਕਿਉਂਕਿ ਉਹ ਗੁਰੂ ਜੀ ਨੂੰ ਫਰਿਆਦ ਕਰਦੇ ਨੇ ਕਿ ਤੁਹਾਡੇ ਆਉਣ ਦੇ ਨਾਲ ਸਾਡੇ ਮਨ ਦੇ ਵਿੱਚ ਇੱਕ ਨਵੀਂ ਉਮੀਦ ਜਾਗੀ ਸੀ, ਪਰ ਜਦੋਂ ਹੁਣ ਤੁਸੀਂ ਚਲੇ ਜਾਵੋਗੇ ਤਾਂ ਸਾਡੀ ਜ਼ਿੰਦਗੀ ਫਿਰ ਤੋਂ ਉਸੇ ਤਰ੍ਹਾਂ ਦੀ ਬਣ ਜਾਵੇਗੀ। ਕਿਉਂਕਿ ਉਸ ਕਿਲ੍ਹੇ ਦੇ ਵਿੱਚ ਉਹਨਾਂ ਨੂੰ ਜਿਹੜਾ ਖਾਣਾ ਦਿੱਤਾ ਜਾਂਦਾ ਸੀ, ਜਿਹੜੇ ਕੱਪੜੇ ਪਹਿਨਣ ਲਈ ਦਿੱਤੇ ਜਾਂਦੇ ਸੀ ਤੇ ਜਿਹੜਾ ਪਾਣੀ ਪੀਣ ਦੇ ਲਈ ਦਿੱਤਾ ਜਾਂਦਾ ਸੀ, ਉਸ ਦੇ ਵਿੱਚ ਇੱਕ ਸਲੋ ਪੁਆਇਜ਼ਨ ਮਿਲਾਈ ਜਾਂਦੀ ਸੀਗੀ, ਇੱਕ ਇਹੋ ਜਿਹੀ ਜ਼ਹਿਰ ਜਿਹਦੇ ਨਾਲ ਹੌਲੀ ਹੌਲੀ ਇਨਸਾਨ ਖਤਮ ਹੁੰਦਾ ਚਲਿਆ ਜਾਂਦਾ। ਫਿਰ ਗੁਰੂ ਜੀ ਉਹਨਾਂ ਦੀ ਇਸ ਫਰਿਆਦ ਨੂੰ ਮੰਨ ਲੈਂਦੇ ਨੇ ਤੇ ਜਹਾਂਗੀਰ ਦੇ ਅੱਗੇ ਸ਼ਰਤ ਰੱਖਦੇ ਨੇ ਕਿ ਜੇਕਰ ਇਹਨਾਂ 52 ਰਾਜਿਆਂ ਨੂੰ ਰਿਹਾ ਕਰੋਗੇ ਤਾਂ ਹੀ ਅਸੀਂ ਕਿਲ੍ਹੇ ਤੋਂ ਬਾਹਰ ਆਵਾਂਗੇ। ਤੇ ਹੁਣ ਜਹਾਂਗੀਰ ਦੀ ਤਬੀਅਤ ਦੁਬਾਰਾ ਖਰਾਬ ਹੋ ਗਈ ਸੀ, ਕਿਉਂਕਿ ਉਹਨੇ ਚਾਲ ਚੱਲੀ ਸੀ, ਗੁਰੂ ਜੀ ਨੂੰ 41 ਦਿਨਾਂ ਤੋਂ ਬਾਅਦ ਰਿਹਾ ਨਹੀਂ ਕੀਤਾ ਸੀ, ਬਲਕਿ ਉਮਰ ਕੈਦ ਦੀ ਸਜ਼ਾ ਸੁਣਾਤੀ ਸੀ। ਪਰ ਜਦੋਂ ਜਹਾਂਗੀਰ ਦੀ ਤਬੀਅਤ ਦੁਬਾਰਾ ਖਰਾਬ ਹੁੰਦੀ ਆ ਤਾਂ ਫਿਰ ਜਦੋਂ ਇੱਕ ਪਹੁੰਚੇ ਹੋਏ ਫਕੀਰ ਦੇ ਵੱਲੋਂ ਦੱਸਿਆ ਜਾਂਦਾ ਕਿ ਤੁਸੀਂ ਇੱਕ ਸੰਤ ਪੁਰਖ ਦੇ ਨਾਲ ਧੱਕਾ ਕੀਤਾ, ਜ਼ੁਲਮ ਕਰ ਰਹੇ ਹੋ, ਆਪਣੀ ਕੈਦ ਦੇ ਵਿੱਚ ਧੋਖੇ ਨਾਲ ਰੱਖਿਆ ਹੋਇਆ, ਉਹਨੂੰ ਰਿਹਾ ਕਰਦੇ ਫਿਰ ਹੀ ਤੇਰੀ ਤਬੀਅਤ ਠੀਕ ਹੋਊਗੀ, ਤਾਂ ਜਹਾਂਗੀਰ ਨੇ ਤੁਰੰਤ ਹੀ ਗੁਰੂ ਜੀ ਦੀ ਰਿਹਾਈ ਦੇ ਆਦੇਸ਼ ਜਾਰੀ ਕਰਤੇ ਸੀ। ਹੁਣ ਇੱਥੇ ਗੁਰੂ ਜੀ ਜਦੋਂ ਮਨਾ ਕਰ ਦਿੰਦੇ ਨੇ ਕਿਲ੍ਹੇ ਤੋਂ ਬਾਹਰ ਆਉਣ ਦੇ ਲਈ, ਤਾਂ ਫਿਰ ਜਹਾਂਗੀਰ ਮੰਨ ਜਾਂਦਾ 52 ਰਾਜਿਆਂ ਨੂੰ ਰਿਹਾ ਕਰਨ ਦੇ ਲਈ, ਪਰ ਇੱਕ ਸ਼ਰਤ ਰੱਖਦਾ ਕਿ ਜਿੰਨੇ ਰਾਜੇ ਤੁਹਾਡਾ ਪੱਲਾ ਫੜ ਕੇ ਬਾਹਰ ਆਉਣਗੇ ਉਨੇ ਹੀ ਬਾਹਰ ਆ ਸਕਣਗੇ, ਬਾਕੀਆਂ ਨੂੰ ਦੁਬਾਰਾ ਤੋਂ ਜੇਲ੍ਹ ਦੇ ਵਿੱਚ ਹੀ ਰਹਿਣਾ ਪਵੇਗਾ। ਹੁਣ ਇੱਥੇ ਫਿਰ ਗੁਰੂ ਪਾਤਸ਼ਾਹ ਜੀ 52 ਕਲੀਆਂ ਵਾਲਾ ਕੁੜਤਾ ਸਿਲਾਈ ਕਰਵਾਉਂਦੇ ਨੇ। ਉਹ ਕੁੜਤਾ ਪਹਿਨ ਕੇ 52 ਰਾਜੇ ਇੱਕ ਇੱਕ ਕਲੀ ਫੜ ਕੇ ਗੁਰੂ ਜੀ ਦੇ ਚੋਲਾ ਸਾਹਿਬ ਦੀ ਗੁਰੂ ਜੀ ਦੇ ਪਿੱਛੇ ਪਿੱਛੇ ਬਾਹਰ ਆਉਂਦੇ ਨੇ ਤੇ ਦਾਤਾ ਬੰਦੀ ਛੋੜ ਦੇ ਨਾਅਰੇ ਲਾਉਂਦੇ ਨੇ, ਜੈਕਾਰੇ ਛੱਡਦੇ ਨੇ। ਇਸ ਕਰਕੇ ਹੀ ਗੁਰੂ ਪਾਤਸ਼ਾਹ ਜੀ ਨੂੰ ਦਾਤਾ ਬੰਦੀ ਛੋੜ ਕਿਹਾ ਜਾਂਦਾ ਗਾ। ਤੇ ਅਸੀਂ ਦੀਵਾਲੀ ਦੇ ਤਿਉਹਾਰ ਵਾਲੇ ਦਿਨ ਬੰਦੀ ਛੋੜ ਦਿਵਸ ਮਨਾਉਂਦੇ ਆ। ਇਹ ਉਹ 52 ਰਾਜੇ ਸੀ ਜਿਨ੍ਹਾਂ ਨੂੰ ਗੁਰੂ ਪਾਤਸ਼ਾਹ ਜੀ ਨੇ ਆਪਣੇ ਨਾਲ ਰਿਹਾ ਕਰਵਾਇਆ ਸੀ, ਕਿਉਂਕਿ ਜਿੱਥੇ ਅਸੀਂ ਬੰਦੀ ਛੋੜ ਦਿਵਸ ਦਾ ਇਤਿਹਾਸ ਪੜ੍ਹਦੇ ਹਾਂ, ਸੁਣਦੇ ਹਾਂ, ਉੱਥੇ ਸਾਨੂੰ ਇਹਨਾਂ ਰਾਜਿਆਂ ਦੇ ਨਾਮ ਵੀ ਪਤਾ ਹੋਣਾ ਜ਼ਰੂਰੀ ਆ, ਕਿਉਂਕਿ ਇਹ ਇਤਿਹਾਸ ਦੇ ਵਿੱਚ ਮਹੱਤਵਪੂਰਨ ਥਾਂ ਇਸ ਲਈ ਰੱਖਦੇ ਨੇ ਕਿਉਂਕਿ ਛੇਵੇਂ ਪਾਤਸ਼ਾਹ ਨੇ ਆਪ ਇਹਨਾਂ ਨੂੰ ਰਿਹਾ ਕਰਵਾਇਆ ਸੀ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਤੇ ਇੱਕ ਵਿਲੱਖਣ ਤੇ ਅਨੋਖੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿੱਤੀ ਗਈ ਹੈ, ਕਿਉਂਕਿ ਨਾ ਹੀ ਤੁਹਾਨੂੰ ਗੂਗਲ ਤੇ ਮਿਲੇਗੀ ਤੇ ਨਾ ਹੀ YouTube ਦੇ ਉੱਪਰ ਕਿਸੇ ਦੇ ਵੱਲੋਂ ਦੱਸੀ ਗਈ ਹੈਗੀ। ਤੇ ਇਹ 52 ਰਾਜਿਆਂ ਦੇ ਬਾਰੇ ਆਪਣੇ ਵਿਚਾਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣੇ ਨੇ। ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹੋਰ ਸੰਗਤਾਂ ਤੱਕ ਵੀ ਇਹ ਇਤਿਹਾਸ ਪਹੁੰਚ ਸਕੇ। ਤੇ ਅੱਗੇ ਦਾ ਇਤਿਹਾਸ ਜਾਣਨ ਦੇ ਲਈ ਚੈਨਲ ਨੂੰ ਹੁਣੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਜੇਕਰ ਤੁਸੀਂ ਇਹ ਇਤਿਹਾਸ ਜਾਣਨਾ ਚਾਹੁੰਦੇ ਹੋ ਕਿ ਗੁਰੂ ਪਾਤਸ਼ਾਹ ਜੀ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕਿਵੇਂ ਪਹੁੰਚੇ ਸੀਗੇ, ਜਦੋਂ ਰਿਹਾ ਹੁੰਦੇ ਨੇ ਤਾਂ ਸਭ ਤੋਂ ਪਹਿਲਾਂ ਕਿਹਦੇ ਘਰ ਜਾਂਦੇ ਨੇ, ਦਰਬਾਰ ਸਾਹਿਬ ਦੀਪਮਾਲਾ ਕਿਉਂ ਨਹੀਂ ਸੀ ਕੀਤੀ ਗਈ, ਸਭ ਤੋਂ ਪਹਿਲਾਂ ਗੁਰੂ ਜੀ ਕਿਸ ਦੇ ਘਰ ਜਾਂਦੇ ਨੇ, ਕਿੱਥੇ ਦੀਪਮਾਲਾ ਕੀਤੀ ਗਈ ਸੀ, ਗੁਰੂ ਜੀ ਰਿਹਾ ਹੋਣ ਤੋਂ 3 ਮਹੀਨਿਆਂ ਬਾਅਦ ਕਿਉਂ ਜਾਂਦੇ ਨੇ ਅੰਮ੍ਰਿਤਸਰ ਸਾਹਿਬ, ਇਹ ਇਤਿਹਾਸ ਜੇ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਇਹਦੀ ਵੀਡੀਓ ਆਲਰੇਡੀ ਅਸੀਂ ਪਾ ਚੁੱਕੇ ਹਾਂ। ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਵੀ ਮਿਲ ਜਾਊਗਾ ਤੇ ਐਂਡ ਸਕਰੀਨ ਤੇ ਵੀ ਸ਼ੋਅ ਹੋਵੇਗਾ, ਉੱਥੋਂ ਜਾ ਕੇ ਤੁਸੀਂ ਇਹ ਇਤਿਹਾਸ ਵੀ ਸਰਵਣ ਕਰ ਸਕਦੇ ਹੋ। ਤੇ ਅੱਜ ਦੇ ਦੱਸੇ ਗਏ ਇਤਿਹਾਸ ਬਾਰੇ ਆਪਣੇ ਵਿਚਾਰ ਸਾਂਝੇ ਕਰਦੇ ਹੋਏ ਕਿਹੜੇ ਪਿੰਡ ਜਾਂ ਸ਼ਹਿਰ ਤੋਂ ਤੁਸੀਂ ਇਹ ਇਤਿਹਾਸ ਸੁਣਿਆ ਹੈ, ਸਾਡੇ ਨਾਲ ਜ਼ਰੂਰ ਸਾਂਝਾ ਕਰਨਾ। ਇਹ ਕਮੈਂਟਾਂ ਦੇ ਰਾਹੀਂ ਹੀ ਪਤਾ ਚੱਲਦਾ ਕਿ ਸਾਡਾ ਇਤਿਹਾਸ ਕਿੱਥੇ-ਕਿੱਥੇ ਪਹੁੰਚ ਰਿਹਾ ਗਾ। ਵੀਡੀਓ ਦੇ ਵਿੱਚ ਅਖੀਰ ਤੱਕ ਸਾਥ ਦੇਣ ਲਈ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।